ਬਹੁਤੇ ਜਿਹੜੇ ਕੈਨੇਡੀਅਨਸ ਨੇ ਇਸ ਵੇਲੇ ਇੱਕ ਨਵਾਂ ਸਰਵੇ ਕੀਤਾ ਗਿਆ ਜਿਹਦੇ ਵਿੱਚ Tip ਨੂੰ ਲੈ ਕੇ ਕੁਝ ਗੱਲਾਂ ਸਾਹਮਣੇ ਆਈਆਂ। Tip ਨਾਰਥ ਅਮਰੀਕਾ ਦਾ ਕਲਚਰ ਆ। ਕੈਨੇਡਾ, ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚ Tip ਦੇਣਾ ਤੇ ਲੈਣਾ ਇੱਕ ਸ਼ਾਨ ਸਮਝਿਆ ਜਾਂਦਾ, ਇੱਥੇ ਦਾ ਇਹ ਰਿਵਾਜ ਆ। ਯੂਰਪ ਦੇ ਵਿੱਚ ਉਸ ਤਰ੍ਹਾਂ ਦਾ ਇਹ ਰਿਵਾਜ ਸ਼ਾਇਦ ਨਹੀਂ ਆ। Tip ਦੇਣ ਦਾ ਮਤਲਬ ਇਹ ਹੁੰਦਾ ਅਸਲ ਦੇ ਵਿੱਚ ਕਿ ਤੁਹਾਨੂੰ ਕਿਸੇ ਦਾ ਕੰਮ ਚੰਗਾ ਲੱਗਿਆ, ਉਹਦੀ ਜਿਹੜੀ ਸਰਵਿਸਿਜ਼ ਸੀ ਅਸਲ ਦੇ ਵਿੱਚ, ਤੁਸੀਂ ਰੈਸਟੋਰੈਂਟ ਦੇ ਵਿੱਚ ਗਏ, ਕਿਸੇ ਨੇ ਤੁਹਾਡੇ ਲਈ ਖਾਣਾ ਲਿਆਂਦਾ, ਭਾਵੇਂ ਤੁਸੀਂ ਉਹਦਾ ਪੇ ਕੀਤਾ ਹੈ, ਉਹਦਾ ਬਿੱਲ ਤੁਸੀਂ ਦੇ ਰਹੇ ਆ, ਬਾਵਜੂਦ ਇਸ ਗੱਲ ਦੇ ਤੁਸੀਂ ਉਹਦੇ ਕੰਮ ਨੂੰ ਐਪਰੀਸ਼ੀਏਟ ਕਰਨਾ ਚਾਹੁੰਦੇ ਕਿ ਭਾਈ ਤੇਰਾ ਕੰਮ ਬਹੁਤ ਵਧੀਆ ਸੀ, ਤੁਸੀਂ ਥੋੜ੍ਹੀ ਬਹੁਤੀ Tip ਮਰਜ਼ੀ ਦੇ ਨਾਲ ਉਹਦੇ ਜਾਰ 'ਚ ਪਾ ਦਿੰਦੇ ਆ। ਹੁਣ ਕਿਉਂਕਿ ਕਾਰਡ ਆ ਗਏ ਆ ਤੇ ਕਾਰਡ ਦੇ ਨਾਲ ਤੁਸੀਂ ਟੈਪ ਕਰਦੇ ਆ ਤੇ ਉੱਥੇ ਤੁਸੀਂ ਕਰ ਸਕਦੇ ਕਿ ਭਾਈ ਮੈਨੂੰ ਪੰਜ ਦਸ ਡਾਲਰ ਜਾਂ ਇੰਨੇ ਪੰਜ ਪਰਸੈਂਟ ਦਸ ਪਰਸੈਂਟ Tip ਦੇਣੀ ਆ, ਵੀ ਜੇ ਕੋਈ ਦੋ ਸੌ ਡਾਲਰ ਦਾ ਤੁਹਾਡਾ ਬਿੱਲ ਆ ਤਾਂ ਤੁਸੀਂ ਦਸ ਵੀਹ ਡਾਲਰ ਉਹਨੂੰ ਦੇ ਦਿੰਦੇ ਆ ਵਾਧੂ। ਇਹ ਆਮ ਤੌਰ 'ਤੇ ਜ਼ਰੂਰੀ ਨਹੀਂ ਹੁੰਦਾ, ਪਰ ਸ਼ਿਸ਼ਟਾਚਾਰ ਦਾ ਇੱਥੇ ਅਮਰੀਕਾ ਕੈਨੇਡਾ ਦੇ ਵਿੱਚ ਇਹ ਹਿੱਸਾ ਮੰਨ ਲਿਆ ਜਾਂਦਾ। ਪਰ ਹੁਣ ਕਿਉਂਕਿ ਤੰਗੀ ਆ, ਤੰਗੀ ਆ ਤੇ ਤੰਗੀ ਸਾਰਿਆਂ ਨੂੰ ਹੀ ਆ, ਤੰਗੀ ਜਿਹੜੇ ਇਹ ਕੰਮ ਕਰ ਰਹੇ ਉਹਨਾਂ ਨੂੰ ਵੀ ਆ ਤੇ ਤੰਗੀ ਦੂਜਿਆਂ ਨੂੰ ਵੀ ਆ। ਇਹਦੇ ਵਿੱਚ ਕਿਤੇ ਨਾ ਕਿਤੇ ਗੜਬੜ ਜਿਹੜੀ ਆ ਉਹ ਹੋ ਰਹੀ ਆ ਕਿ ਇਸ ਤੰਗੀ ਦੇ ਵਿੱਚ ਸਾਰੇ ਲੋਕ ਹੀ ਜਿਹੜੇ ਉਹ ਪਰੇਸ਼ਾਨ ਨੇ। ਤੇ ਜਿਹੜੇ ਰੈਸਟੋਰੈਂਟਸ ਵਾਲੇ ਨੇ ਉਹਨਾਂ ਨੇ ਆਪਸ਼ਨ ਵਧਾਤੀ। ਜਦੋਂ ਤੁਹਾਡੇ ਕੋਲੇ ਉਹ ਟਰਮੀਨਲ ਜਿਹਾ ਲੈ ਕੇ ਆਉਂਦੇ ਆ ਜਿਹੜਾ ਤੁਸੀਂ ਦੇਖ ਰਹੇ ਹੋ, ਉੱਤੇ ਪੰਦਰਾਂ ਪਰਸੈਂਟ, ਅਠਾਰਾਂ ਪਰਸੈਂਟ, ਵੀਹ ਪਰਸੈਂਟ ਤੇ ਤੀਹ ਪਰਸੈਂਟ ਤੱਕ Tip ਕਈਆਂ ਨੇ ਲਿਖੀ ਆ, ਜਾਂ ਪੰਦਰਾਂ ਪਰਸੈਂਟ ਤੇ ਆਲੇ ਦੁਆਲੇ ਤਾਂ ਲਿਖਿਆ ਹੀ ਆ। ਇਹ ਡਿਫਾਲਟ ਆਪਸ਼ਨਸ ਨੇ ਵੀ ਤੁਸੀਂ ਉਹਨੂੰ ਟੈਪ ਕਰਨਾ ਕਿ ਮੈਨੂੰ ਆਹ ਚਾਹੀਦੀ ਹੈ, ਉਹ ਪੰਦਰਾਂ ਪਰਸੈਂਟ ਦੇ ਆਲੇ ਦੁਆਲੇ ਘੁੰਮ ਰਹੀ, ਦਸ ਪਰਸੈਂਟ ਤੋਂ ਲੈ ਕੇ ਤੀਹ ਪਰਸੈਂਟ ਨੂੰ ਇੰਨਾ ਤੇ ਕੋਈ ਬੰਦਾ ਦੇ ਨਹੀਂ ਸਕਦਾ। ਜਿਹੜਾ ਨਵਾਂ ਸਰਵੇ ਆਇਆ ਉਹਦੇ ਵਿੱਚ ਇਹ ਦੱਸਿਆ ਗਿਆ ਕਿ ਡਿਫਾਲਟ ਆਪਸ਼ਨਸ ਇਸ ਪੇਮੈਂਟ ਦੇ ਵਿੱਚ ਜਿਹੜੀਆਂ ਆ ਉਹ ਇੱਥੇ ਤੱਕ ਪਹੁੰਚ ਜਾਣਾ ਇੱਕ ਚਿੰਤਾ ਦਾ ਗੱਲ ਆ। ਜਿਹੜੇ ਸਿਟ ਡਾਊਨ ਰੈਸਟੋਰੈਂਟਸ ਆ ਜਿੱਥੇ ਬਹਿ ਕੇ ਅਸੀਂ ਖਾਣਾ ਖਾਂਦੇ ਆ, ਆਮ ਤੌਰ ਦੇ ਉੱਤੇ ਅਪਰੋਪਰੀਏਟ ਦੇਖਦੇ ਆ ਕਿ ਬਹੁਤ ਸਾਰੇ ਜਿਹੜੇ ਉਹ ਮਤਲਬ ਉਹਨੂੰ ਦੇ ਦਿੱਤਾ ਜਾਂਦਾ ਜਦੋਂ ਉਹ ਦੇਖਦੇ ਆ। ਇਹ ਸਰਵੇ ਜਿਹੜਾ ਕੰਡਕਟ ਕੀਤਾ ਨੈਰੇਟਿਵ ਰਿਸਰਚ ਨੇ, ਉਹ ਇਹ ਦੱਸਦੇ ਆ ਕਿ ਬਾਰਾਂ ਸੌ ਲੋਕਾਂ ਤੋਂ ਵੱਧ ਅਸੀਂ ਬਿਜ਼ਨਸਸ ਦੇ ਉੱਤੇ ਤੇ ਉੱਥੇ ਜਾ ਕੇ ਦੇਖਿਆ ਤੇ ਜਿਹੜੇ ਇਹ ਜਿਹੜੇ ਜਿਹੜੇ ਮੰਨਦੇ ਆ ਕਿ Tip ਦੇਣਾ ਠੀਕ ਆ, ਅਪਰੋਪਰੀਏਟ ਆ, ਸਤੱਤਰ ਪਰਸੈਂਟ ਕੈਨੇਡੀਅਨ ਜਿਹੜੇ ਉਹ ਠੀਕ ਨੇ ਇਸ ਗੱਲ ਦੇ ਨਾਲ ਕਿ ਜਿੱਥੇ ਸਿਟ ਡਾਊਨ ਰੈਸਟੋਰੈਂਟਸ ਹੈਗੇ, ਜਿੱਥੇ ਅਸੀਂ ਬੈਠ ਕੇ ਖਾਂਦੇ ਆ, ਉੱਥੇ Tip ਦੇਣੀ ਜਾਇਜ਼ ਆ। ਮੈਜੋਰਿਟੀ ਜਿਹੜੇ ਲੋਕ ਨੇ ਉਹ ਇਸ ਵੇਲੇ ਇਹ ਕਹਿੰਦੇ ਆ ਕਿ ਸੈਲੂਨਸ ਦੇ ਉੱਤੇ ਜਿਹੜੀ Tip ਦੇਣੀ, ਤੁਸੀਂ ਵਾਲ ਕਟਾਏ ਆਪਣੇ ਜਾਂ ਕੁਛ ਕਰਾਇਆ, ਕੁਛ ਜਿਹੜੇ ਹੋਟਲਸ ਦੇ ਵਿੱਚ ਜਿਹੜੇ ਹਾਊਸਕੀਪਿੰਗ ਆ ਉਹਦੇ ਵਿੱਚ, ਟੈਕਸੀ ਦੇ ਵਿੱਚ ਵੀ ਜਾਂ ਫੂਡ ਡਿਲੀਵਰੀ ਦੇ ਵਿੱਚ ਵੀ ਐਕਸਟਰਾ ਕੈਸ਼ ਜਿਹੜੀ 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 ਹੈਗੀ ਆ ਉਹ on top of the cost ਜਿਹੜੀ ਉਹ ਦੇਣਾ ਠੀਕ ਸਮਝਦੇ ਆ। ਹੁਣ ਕੁਛ ਰਿਟੇਲ ਸਟੋਰਸ ਨੇ ਜਿੱਥੇ ਸੱਤ ਪਰਸੈਂਟ ਤੱਕ ਲੋਕ ਕਹਿੰਦੇ ਆ ਕਿ Tip ਜਿਹੜੀ ਅਪਰੋਪਰੀਏਟ। ਹੁਣ Tip ਤੇ ਕਿਸੇ ਸਰਵਿਸ ਲਈ ਆ, ਤੇ ਜੇ ਤੁਸੀਂ ਸਮਾਨ ਲੈ ਕੇ ਆ ਗਏ ਤਾਂ ਉੱਥੇ ਕਾਹਦੀ Tip?
ਜਿੱਦਾਂ ਫਾਸਟ ਫੂਡ ਪਲੇਸਿਸ ਨੇ, ਰੈਸਟੋਰੈਂਟਸ ਨੇ, ਟੇਕ ਆਊਟਸ ਨੇ, ਗਰੋਸਰੀ ਪਿਕਿੰਗ ਆ, ਜਾਂ ਚਾਰ ਤੋਂ ਪੰਜ ਪਰਸੈਂਟ ਲੋਕ ਕਹਿੰਦੇ ਆ ਕਿ ਉੱਥੇ ਟਿਪ ਵਾਲੇ ਮਾਮਲੇ ਦੇ ਉੱਤੇ ਵੱਖਰਾ ਆ। ਹੁਣ ਕਿੰਨੀ Tip? ਵੀਹ ਸੌ ਤੇਈ ਦੇ ਵਿੱਚ ਐਂਗਸ ਰੀਡ ਨੇ ਇੱਕ ਸਰਵੇ ਕੀਤਾ ਸੀ। ਕੈਨੇਡੀਅਨਸ ਇਹ ਕਹਿੰਦੇ ਆ ਕਿ ਜਦੋਂ ਉਹਨਾਂ ਨੂੰ ਜ਼ਿਆਦਾ Tip, ਕਿ ਉਹਨਾਂ ਨੂੰ ਜਿਹੜੇ ਬਹੁਤਿਆਂ ਨੇ ਕਿਹਾ ਸੀ ਕਿ ਸਾਨੂੰ ਅਕਸਰ ਹੁਣ ਜ਼ਿਆਦਾ Tip ਲਈ ਕਿਹਾ ਜਾਂਦਾ। ਟਿਪਫਲੇਸ਼ਨ ਇਹਦੇ ਲਈ ਇੱਕ ਸ਼ਬਦ ਵਰਤਿਆ ਗਿਆ ਸੀ ਕਿ ਜਿਹੜੀ Tip ਆ ਉਹ ਪੰਦਰਾਂ ਪਰਸੈਂਟ ਤੱਕ ਵੀ ਠੀਕ ਆ, ਪਰ ਇਹ ਇਹਦੇ ਤੋਂ ਉੱਤੇ ਜਾ ਰਹੀ ਆ ਕਿ ਕੁਛ ਜਿਹੜੇ ਸਿਟ ਡਾਊਨ ਰੈਸਟੋਰੈਂਟਸ ਨੇ ਉੱਥੇ ਲਗਭਗ ਪੰਦਰਾਂ ਪਰਸੈਂਟ Tip ਤੋਂ ਉੱਤੇ ਜਿਹੜੀ ਹੈਗੀ ਆ ਉਹਨੂੰ ਮੰਨਿਆ ਜਾ ਰਿਹਾ। ਕਈ ਥਾਵਾਂ ਦੇ ਉੱਤੇ ਇਹ ਪੱਚੀ ਪਰਸੈਂਟ, ਤੀਹ ਪਰਸੈਂਟ, ਮਤਲਬ ਆਪ ਦੇ ਤੇ ਤੁਸੀਂ ਕਿੰਨੀ ਵੀ ਸਕਦੇ ਆ, ਉਹਨੂੰ ਫਿਰ ਤੁਹਾਨੂੰ ਟੈਪ ਕਰਨਾ ਪਊਗਾ, ਤੁਸੀਂ ਉਹਦੇ ਤੇ ਲਿਖੋ ਕਰੋਗੇ ਵੀ ਇੰਨੇ ਪਰਸੈਂਟ ਜਾਂ ਇੰਨੇ ਡਾਲਰ ਜਾਂ ਕੁਛ ਹੈਗਾ। ਇੱਕ ਟੈਪ ਸਿੱਧੀ ਹੁੰਦੀ, ਉਹਦੇ ਉੱਤੇ ਲਿਖਿਆ ਆ ਕਿ ਤੁਸੀਂ ਇੰਨੇ ਪਰਸੈਂਟ ਦੇ, ਉਹ ਜਿਹੜਾ ਲਿਖਿਆ ਆ ਉਹ ਅਸਲ ਦੇ ਵਿੱਚ ਵਧਾ ਦਿੱਤਾ ਗਿਆ। ਸੋ ਇਹ ਮਸਲਾ ਕੈਨੇਡਾ ਦੇ ਵਿੱਚ ਹਲੇ ਵੀ ਖੜਾ ਆ। ਜਿਹੜੇ ਹੇਅਰ ਸਲੂਨ, ਬਾਰਬਰ ਸ਼ਾਪਸ ਨੇ, ਉਹਨਾਂ ਦੇ ਉੱਤੇ ਪੰਦਰਾਂ ਪਰਸੈਂਟ ਜਿਹੜੇ ਆ ਉਹ ਇਹ ਜਿਹੜੇ ਉਸ ਪਾਸੇ ਨੂੰ ਜਾਂਦੇ ਆ, ਪਰ ਕੁਝ ਲੋਕ ਇਹ ਕਹਿੰਦੇ ਆ ਕਿ ਉਹ ਦੇਣਾ ਤਾਂ ਚਾਹੁੰਦੇ ਆ Tip, ਪਰ ਥੋੜ੍ਹੀ ਦੇਣਾ ਚਾਹੁੰਦੇ ਆ। ਇਹ ਮਾਮਲਾ ਇਸ ਵੇਲੇ ਕਾਫੀ ਕੈਨੇਡਾ ਦੇ ਵਿੱਚ ਚਰਚਾ ਦੇ ਵਿੱਚ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।